ਉਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਦਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਪੰਜ ਸਿੰਘ ਸਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਸੀ ਗੁਰੂ ਸਾਹਿਬ ਨੇ ਆਪ ਤਰਸ ਬਖਸ਼ਿਸ਼ ਕਿਰਪਾ ਕੀਤੀ ਆ ਕਿ ਸਾਡੇ ਸਾਰਿਆਂ ਕੋਲੋਂ ਇਹ ਬਲ ਬਖਸ਼ ਕੇ ਸੇਵਾ ਕਰਨ ਦਾ ਬਲ ਬਖਸ਼ਿਆ ਔਰ ਦਾਸ ਨੇ بار بار ਇਹ ਗੱਲ ਕੀਤੀ ਔਰ ਕੱਲ ਵੀ ਮੈਂ ਇਹ ਗੱਲ ਦਰਾਈ ਸੀ ਜਦੋਂ ਦਾਸ ਸਾਹਿਬ ਦੀ ਅਰਦਾਸ ਲਈ ਸ਼ਾਮਲ ਹੋਇਆ ਸੀ ਕਿ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵਾਂ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ ਹੈ ਬਹੁਤ ਉੱਚਾ ਹੈ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਗੁਰੂ ਕਿਰਪਾ ਕਰਨ ਸਮਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਰੇ ਰਲ ਮਿਲ ਕੇ ਇਸ ਪੰਜਾਬ ਦੀ ਧਰਤੀ ਦੀ ਸੇਵਾ ਬੇਕੂਬੀ ਕਰ ਸਕੀਏ ਅਸੀਂ ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਗੁਜ਼ਾਰ ਆ ਕਿ ਗੁਰੂ ਸਾਹਿਬ ਨੇ ਇਹ ਬਲ ਬਖਸ਼ਿਆ ਤਰਸ ਕੀਤਾ ਔਰ ਸੇਵਾ ਕਰਨ ਦਾ ਸਾਨੂੰ ਉਸਤ ਬਖਸ਼ਿਆ ਸੇਵਾ ਕਰਦੇ ਆ ਨਿਤਨੇਮ ਕਰਦੇ ਆ ਅਨੇਕਾ ਢਿੱਲਾਂ ਪੋਲਾ ਹੋ ਜਾਂਦੀਆਂ ਗੁਰੂ ਸਾਹਿਬ ਬਖਸ਼ਣ ਹਾਂ ਬਿਕਰਮ ਜੀ ਇੱਕ ਸ਼੍ਰੋਮਣੀ ਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ ਬਿਰਸਲ ਸਿੰਘ ਬਲਟੋਆ ਹੋਰ ਨੂੰ 10 ਸਾਲ ਦੀ ਪਾਰਟੀ ਤੋਂ ਕੱਢ ਦਿੱਤਾ ਗਿਆ ਹੈ ਕਿਉਂਕਿ ਆਦੇਸ਼ ਹੋਇਆ ਸੀਗਾ ਜੇ ਜਦਰਦਾਰ ਸਾਹਿਬ ਦਾ ਇਨ ਬਿਨ ਲਾਗੂ ਕੀਤਾ ਜਾ ਰਿਹਾ ਜਿਵੇਂ ਜਦਰਦਾਰ ਸਾਹਿਬ ਹੁਕਮ ਜਾਰੀ ਕਰ ਰਹੇ ਨੇ ਕਿਵੇਂ ਦੇਖ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ ਨਵੇਂ ਲੜਕਿਆਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਜਗਾ ਜਨਾ ਜੀ ਅੱਜ ਇਹ ਅੱਜ ਜਿਹੜੇ ਇੱਥੇ ਨਤਮਸਤਕ ਹੋਣ ਆਏ ਆ ਔਰ ਅ ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਦਾਸ ਕੱਲ ਓਕੇ ਗਿਆ ਸੀਗਾ ਅੱਜ ਬਾਕੀ ਦੀ ਲੀਡਰਸ਼ਿਪ ਸੁਖਵੀਰ ਜੀ ਤੇ ਗਰੇਵਾਲ ਸਾਹਿਬ ਲੰਗਾਹ ਸਾਹਿਬ ਜਿੰਨੇ ਵੀ ਹੁੰਦੜ ਸਾਹਿਬ ਸਾਰੇ ਅਜ ਨਤਮਸਤਕ ਹੋਏ ਆ ਮਨ ਅਦਾ ਆਉਣ ਵਾਲੇ ਦਿਨਾਂ ਚ ਢੀਂਸਾ ਸਾਹਿਬ ਹੋਣਗੇ ਸੇਵਾ ਦੇ ਦੌਰਾਨ ਇਸੇ ਥਾਂ ਤੇ ਇੱਕ ਬੜੀ ਮਨਪੱਗੀ ਘਟਨਾ ਹੋ ਰਹੀ ਸੀ ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਗਰ ਗੱਲ ਸੰਤੁਸ਼ਟ ਹੈ ਰੰਧਾਵਾਸਾ ਉਹਦੇ ਫਿਰ ਜਾਂਚ ਕਰ ਰਹੇ ਆ ਸੌਰੀ ਬਾਅਦ ਫਿਰ ਡਿਊਟੀ ਕਰ ਰਹੇ ਜਿਹੜੇ ਨੇ ਸਵਾਲ ਉਠਾਏ ਸੀ ਗੱਤ ਰੰਧਾਵਾਸਾ ਨਹੀਂ ਇਸ ਤਰ੍ਹਾਂ ਮੇਰਾ ਵੀ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ ਦੇਖੋ ਕੱਲ ਆ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹਾਂ ਜੀ ਸਿਕਿਉਰਿਟੀ ਲੈਬਸ ਸੀ ਜਾਂ ਗੋਲੀ ਚ ਦੇ ਸਕਿਉਰਿਟੀ ਹਾਂ ਕਹਿੰਦੇ ਸਿਕਿਉਰਿਟੀ ਲੈਬਸ ਨਹੀਂ ਸੀ ਇਹ ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ ਇਹ ਭਾਵਨਾ ਚ ਆ ਕੇ ਇਹਨਾਂ ਨੇ ਇਹ ਕੰਮ ਕੀਤਾ ਉਸ ਦੀ ਜਾਂਚ ਚੱਲ ਰਹੀ ਮੈਂ ਪੁੱਛਣਾ ਚਾਹੁੰਦਾ ਕੋਈ ਸਲਾਹ ਤਾਂ ਕਰ ਲੋ ਆਪਸ ਚ ਉਹ ਕਹਿੰਦਾ ਅ ਤੁਹਾਡਾ ਕਮਿਸ਼ਨਰ ਭੁੱਲਰ ਸਾਹਿਬ ਕੀ ਇਹ ਤਾਂ ਇਹਨਾਂ ਨੇ ਆਪ ਹੀ ਸੁਖਵੀਰ ਜੀ ਨੇ ਆਪਣੇ ਤੇ ਐਕਟ ਅਟੈਕ ਕਰਾਇਆ ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਹੈ ਕਿਹੜੀ ਭਾਵਨਾ ਭਾਈ ਜਿਹੜੀ ਭਾਵਨਾ ਤੇਰੇ ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਨ ਕਿਹੜੀ ਭਾਵਨਾ ਦੀ ਗੱਲ ਕਰਦਾਂ ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ ਚ ਆਈ ਦੇਖੋ ਗੁਰੂ ਘਰ ਦੀ ਸੇਵਾ ਲੱਗੀ ਆ ਭਾਈ ਇਹ ਚੋੜੇ ਅਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ ਗੁਰੂ ਘਰ 'ਚ ਕੋਈ ਆਵੇ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ ਔਰ ਜਿਹੜਾ ਬੰਦਾ ਧਾੜਵੀ ਦੇ ਰੂਪ 'ਚ ਆਵੇ ਗੁਰੂ ਸਾਹਿਬ ਦੇ ਗੁਰੂ ਅਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤੇ ਤਖਤ ਦੇ ਉੱਤੋਂ ਦੀ ਤਾਂ ਹੈ ਨਹੀਂ ਪੰਜ ਪਿਆਰਿਆਂ ਨੇ ਜੇ ਸੱਜਾ ਪੰਜ ਸਿੰਘ ਸਾਹਿਬਾਨਾ ਵੱਲੋਂ ਕੋਈ ਹੁਕਮ ਹੋਇਆ ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ ਉਹ ਸੇਵਾ ਤੇ ਕੋਈ ਵਿਗਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ ਮੈਂ ਚਾਹੂੰਗਾ ਉਹ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ ਇਹ ਆਪਸ ਵਿੱਚ ਮਾਨੀ ਬਣਾ ਲੈਣ ਕੀ ਆ ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਨੇ ਔਰ ਕਿਹੜੀ ਭਾਵਨਾ ਕੀ ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ ਤੇ ਸੀਐਮ ਨੂੰ ਫਿਰ بڑے ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਔਰ ਗੁਰੂ ਘਰ ਤੇ ਆਏ ਸ਼ਰਦਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲਿਅਰ ਹੋ ਗਿਆ ਲੈਪਸ ਹੋ ਗਿਆ ਗੋਲੀਆਂ ਚੱਲਣ ਲੱਗੀਆਂ ਔਰ ਚੀਫ ਮਿਨਿਸਟਰ ਕਹਵੇ ਦਿਸ ਇਜ਼ ਨੋ ਸਿਕਿਉਰਿਟੀ ਇਸ਼ੂ ਤੱਪਰ ਤੁਸੀਂ ਸਿਕਿਉਰ ਕਿ ਇਸ ਜਗ੍ਹਾ ਨੂੰ ਰੱਖ ਰਹੇ ਹੋ ਮਰੀਦ ਦੇ ਇੱਕ ਦੱਸੋ ਇਸ ਦੇ ਕੋਰਟ ਦੇ ਵਿੱਚ ਜੇਵਾ ਸੰਪੂਰਨ ਹੋਈ ਹੈ ਜੀ ਉਹ ਦੱਸਦਾ ਪੁਲਿਸ ਦੇ ਕੋਰਟ ਦੇ ਵਿੱਚ ਕਹਿ ਕੇ ਐਸਪੀਸੀ ਸਹਿਯੋਗ ਨਹੀਂ ਕਰ ਰਹੀ ਗ੍ਰਹਿ ਮੰਤਰਾਲੇ ਨੂੰ ਤੁਸੀਂ ਕੋਈ ਦੇਖੋ ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ ਮੈਂ ਹੰਨੇ ਧਾਮੀ ਸਾਹਿਬ ਨੂੰ ਪੁੱਛਣਾ ਮੈਨੂੰ ਨਹੀਂ ਜੋ ਖਬਰ ਮੇਰੇ ਕੋਲ ਹੈ ਧਾਮੀ ਸਾਹਿਬ ਨੂੰ ਇਹ ਨਾਰਾਇਣ ਨਹੀਂ ਮਿਲਿਆ ਇਹ ਕਹਾਣੀ ਬਣਾਤੀ ਗਈ ਆ ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਸੀ ਤੁਸੀਂ ਤੁਹਾਨੂੰ ਵੀ ਨਰੈਣ ਇੱਥੇ ਤੁਹਾਡੇ ਸਾਹਮਣੇ ਤੋਇਆ ਫਿਰਦਾ ਫਿਰ ਤੁਹਾਨੂੰ ਵੀ ਮਿਲਿਆ ਮਤਲਬ ਪੁਲਿਸ ਦਾ ਕੰਮ ਵਰਦੀ ਧਾਰਕ ਦਾ ਕੰਮ ਜੀ ਦੇ ਕੋਲ ਇੰਟੈਲੀਜੈਂਸ ਇਨਪੁਟ ਹੈ ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਜਿਹੜੇ ਸਰਦਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ